DAP ਦੀ ਕੋਈ ਕਮੀ ਨਹੀਂ। ਸੋ ਇੱਕ ਪਾਸੇ ਕਿਸਾਨ ਕਹਿ ਰਹੇ ਨੇ ਕਿ DAP ਖਾਦ ਦੀ ਬੜੀ ਕਮੀ ਹੈ ਤੇ ਦੂਜੇ ਪਾਸੇ ਨਕਲੀ DAP ਦਾ ਬਰਾਮਦ ਹੋਣਾ ਬੜਾ ਚਿੰਤਾਜਨਕ ਵਿਸ਼ਾ ਬਣ ਗਿਆ।
ਕੇਂਦਰ ਸਰਕਾਰ ਦੇ ਕੋਲ ਜਿਹੜਾ ਹੈਗਾ ਉਹ ਭੇਜੀ ਗਈ ਆ, ਉਹ ਬਹੁਤ ਘੱਟ ਹੈ। ਇਹਨਾਂ ਨੇ 1.5 ਲੱਖ ਟਨ ਮੀਟ੍ਰਿਕ ਭੇਜੀ ਸੀਗੀ, ਜਦ ਕਿ ਚਿੱਠੀ ਦੇ ਵਿੱਚ ਇਹ ਹੈ ਕਿ ਸਾਨੂੰ 5.5 ਲੱਖ ਮੀਟ੍ਰਿਕ ਟਨ ਘੱਟੋ ਘੱਟ DAP ਚਾਹੀਦੀ ਹੈ। ਇਹ DAP ਕਿਸੇ ਕਿਸਾਨ ਨੇ ਮੰਗਵਾਈ ਸੀ, ਆਰਡਰ ਦਿੱਤਾ ਸੀਗਾ ਕਿਸੇ ਫਰਮ ਨੂੰ ਕਿ ਸਾਨੂੰ DAP ਚਾਹੀਦੀ ਹੈ। ਉਹਦੇ ਵਾਸਤੇ 40,000 ਰੁਪਈਆ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ। 110 ਬੈਗ DAP ਦੇ ਪਹੁੰਚੇ। ਇੱਕ ਪਾਸੇ ਕਿਸੇ ਚੀਜ਼ ਨੇ ਫਾਇਦਾ ਦੇਣਾ ਤੇ ਦੂਜੇ ਪਾਸੇ ਨੁਕਸਾਨ ਕਰਨਾ, ਨੁਕਸਾਨ ਨਹੀਂ ਵੀ ਕਰਨਾ ਪਰ ਪੈਸੇ ਦਾ ਨੁਕਸਾਨ ਤਾਂ 40,000 ਦਾ ਘੱਟੋ ਘੱਟ ਹੋ ਗਿਆ।
ਬਿਲਕੁਲ। ਖੈਰ, ਗੱਲ ਕਰਦੇ ਹਾਂ ਪੰਜਾਬ ਦੀ ਖੇਤੀ ਦੇ ਨਾਲ ਜੁੜੀ। ਸੋ ਨਕਲੀ DAP ਬਰਾਮਦ ਕਰਨ ਦੀ ਗੱਲ ਕਹੀ ਗਈ ਹੈ ਤੇ ਦੂਜੇ ਪਾਸੇ ਜੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਹਰਾਂ ਦੇ ਬਿਆਨ ਵੱਲ ਨਜ਼ਰ ਮਾਰੀਏ ਤਾਂ ਉਹ ਕਹਿੰਦੇ ਨੇ ਕਿ DAP ਦੀ ਕੋਈ ਕਮੀ ਨਹੀਂ। ਸੋ ਇੱਕ ਪਾਸੇ ਕਿਸਾਨ ਕਹਿ ਰਹੇ ਨੇ ਕਿ DAP ਖਾਦ ਦੀ ਬੜੀ ਕਮੀ ਹੈ ਤੇ ਦੂਜੇ ਪਾਸੇ ਨਕਲੀ DAP ਦਾ ਬਰਾਮਦ ਹੋਣਾ ਬੜਾ ਚਿੰਤਾਜਨਕ ਵਿਸ਼ਾ ਬਣ ਗਿਆ। ਜੀ।
ਬਿਲਕੁਲ ਜੀ, DAP ਦੀ ਕੋਈ ਕਮੀ ਨਹੀਂ। ਇਹ ਤਾਂ ਮਤਲਬ ਉਹਨਾਂ ਦਾ ਬਿਆਨ ਜਿਹੜਾ ਥੋੜਾ ਜਿਹਾ ਸਵਾਲਾਂ ਦੇ ਘੇਰੇ 'ਚ ਹੈ, ਕਿਉਂਕਿ ਖੁਦ ਮਾਨ ਸਰਕਾਰ ਨੇ ਇੱਕ ਦੋ ਦਿਨ ਪਹਿਲਾਂ ਦੁਬਾਰਾ ਚਿੱਠੀ ਲਿਖੀ ਹੈ ਕੇਂਦਰ ਸਰਕਾਰ ਨੂੰ ਕਿ ਸਾਨੂੰ DAP ਹੋਰ ਭੇਜੀ ਜਾਵੇ।
ਜੀ।
ਉਹਨਾਂ ਨੇ ਉਹਦੇ ਵਿੱਚ ਜ਼ਮੀਨ ਦਾ ਵੀ ਦੱਸਤਾ ਕਿ ਕਿੰਨੇ ਏਕੜ ਦੇ ਵਿੱਚ, ਕਿੰਨੇ ਹੈਕਟੇਅਰ ਦੇ ਵਿੱਚ ਕਣਕ ਦੀ ਖੇਤੀ ਹੁੰਦੀ ਹੈ ਤੇ ਕਣਕ ਬੀਜਣੀ ਹੈ ਕਿਸਾਨਾਂ ਨੇ। ਉਹਦੇ ਵਾਸਤੇ ਜੋ ਕੇਂਦਰ ਸਰਕਾਰ ਨੇ DAP ਭੇਜੀ ਆ ਉਹ ਇੱਕ ਹਿੱਸਾ ਹੈ, ਜਦ ਕਿ ਕੇਂਦਰ ਸਰਕਾਰ ਦੇ ਕੋਲ ਜਿਹੜਾ ਹੈਗਾ ਉਹ ਭੇਜੀ ਗਈ ਆ, ਉਹ ਬਹੁਤ ਘੱਟ ਹੈ। ਇਹਨਾਂ ਨੇ 1.5 ਲੱਖ ਟਨ ਮੀਟ੍ਰਿਕ ਭੇਜੀ ਸੀਗੀ, ਜਦ ਕਿ ਚਿੱਠੀ ਦੇ ਵਿੱਚ ਇਹ ਹੈ ਕਿ ਸਾਨੂੰ 5.5 ਲੱਖ ਮੀਟ੍ਰਿਕ ਟਨ ਘੱਟੋ ਘੱਟ DAP ਚਾਹੀਦੀ ਹੈ।
ਜੀ।
ਕਿਉਂਕਿ ਇਹਨਾਂ ਦਾ 35 ਲੱਖ ਹੈਕਟੇਅਰ ਕਣਕ ਦੀ ਬਿਜਾਈ ਦਾ ਦਾਅਵਾ ਹੈ। ਤਾਂ ਦੂਜੇ ਪਾਸੇ DAP ਨਕਲੀ ਹੈ ਜਿਹੜੀ, ਉਹਨੂੰ ਲੈ ਕੇ ਵੀ ਪਿੱਛੇ ਜੇ ਕਾਰਵਾਈਆਂ ਕੀਤੀਆਂ ਗਈਆਂ, ਕਈ ਕੰਪਨੀਆਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਵੱਲੋਂ।
ਜੀ।
ਤੇ ਹੁਣ ਇਹ ਆਪਣੇ ਆਪ ਦੇ ਵਿੱਚ ਵੱਖਰੀ ਕਿਸਮ ਦਾ ਮਾਮਲਾ ਸਾਹਮਣੇ ਆਇਆ ਹੈ। ਇਹ DAP ਕਿਸੇ ਕਿਸਾਨ ਨੇ ਮੰਗਵਾਈ ਸੀ, ਆਰਡਰ ਦਿੱਤਾ ਸੀਗਾ ਕਿਸੇ ਫਰਮ ਨੂੰ ਕਿ ਸਾਨੂੰ DAP ਚਾਹੀਦੀ ਹੈ। ਉਹਦੇ ਵਾਸਤੇ 40,000 ਰੁਪਈਆ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ। 110 ਬੈਗ DAP ਦੇ ਪਹੁੰਚੇ। ਜਦੋਂ ਉਸ ਬੰਦੇ ਦੇ ਕੋਲ ਪਹੁੰਚਦੇ ਨੇ DAP ਦੇ ਖਾਦ, ਮੋਗੇ ਨਾਲ ਸੰਬੰਧਿਤ ਬੰਦਾ ਹੈ, ਕਿਸਾਨ ਹੈ, ਤਾਂ ਉਹਨੂੰ ਸ਼ੱਕ ਹੁੰਦਾ ਦੇਖਦੇ ਸਾਰ ਹੀ ਕਿ DAP ਗੁਣਵੱਤਾ ਦੇ ਆਧਾਰ ਦੇ ਉੱਤੇ ਠੀਕ ਨਹੀਂ ਹੈਗੀ।
ਹੂੰ।
ਉਹ ਨਾਲ ਦੀ ਨਾਲ ਖੇਤੀਬਾੜੀ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਸੱਦ ਲੈਂਦਾ, ਪੁਲਿਸ ਨੂੰ ਸੱਦ ਲੈਂਦਾ, ਤੇ ਜਦੋਂ ਫਿਰ ਰਾਜ਼ ਖੁੱਲ੍ਹਦੇ ਨੇ ਤਾਂ ਇਹ ਪਤਾ ਲੱਗਦਾ ਹੈ ਕਿ ਸੱਚਮੁੱਚ ਹੀ ਇਹ DAP ਨਕਲੀ ਸੀ।
ਜੀ।
ਮਤਲਬ ਬਹੁਤ ਵੱਡਾ ਬਚਾਅ ਹੋ ਗਿਆ ਕਿਸਾਨਾਂ ਦਾ। ਕਾਰਨ ਇਹ ਹੈ ਕਿ ਇੱਕ ਪਾਸੇ ਕਿਸੇ ਚੀਜ਼ ਨੇ ਫਾਇਦਾ ਦੇਣਾ ਤੇ ਦੂਜੇ ਪਾਸੇ ਨੁਕਸਾਨ ਕਰਨਾ, ਨੁਕਸਾਨ ਨਹੀਂ ਵੀ ਕਰਨਾ ਪਰ ਪੈਸੇ ਦਾ ਨੁਕਸਾਨ ਤਾਂ 40,000 ਦਾ ਘੱਟੋ ਘੱਟ ਹੋ ਗਿਆ।
ਬਿਲਕੁਲ।
ਇਸ ਕਰਕੇ 110 ਬੋਰੀਆਂ, ਦੋ ਗੱਡੀਆਂ ਇਹ ਜ਼ਬਤ ਕਰ ਲਈਆਂ ਗਈਆਂ ਨੇ। ਪੁਲਿਸ ਉਹਦੀ ਜਾਂਚ ਦੇ ਵਿੱਚ ਜੁਟ ਗਈ ਹੈ ਤੇ ਜਿਹੜੀਆਂ ਇਹ ਬੋਰੀਆਂ ਨੇ ਇਹ ਹਰਿਆਣਾ ਦੀ ਇੱਕ ਕੰਪਨੀ ਦੇ ਬੈਗਾਂ ਦੇ ਵਿੱਚ ਸੀਗੀ, ਜਿਹੜੀ DAP ਭਰੀ ਹੋਈ ਸੀ। ਬੋਰੀਆਂ ਦੇ ਉੱਤੇ ਜਿਹੜੇ ਮਾਰਕੇ ਵਗੈਰਾ ਸੀ ਉਹ ਹਰਿਆਣਾ ਦੇ ਲੱਗੇ ਸੀਗੇ। ਮੌਸਿਕ ਇੰਡੀਆ ਪ੍ਰਾਈਵੇਟ ਲਿਮਟਿਡ, ਗੁਰੂਗ੍ਰਾਮ, ਹਰਿਆਣਾ ਦੇ ਬੈਗ ਸੀਗੇ ਇਹ। ਹੁਣ ਇਹਨਾਂ ਦੀ ਵੀ ਜਾਂਚ ਹੋਵੇਗੀ ਕਿ ਇਹਨਾਂ ਦੇ ਬੈਗ ਪਹੁੰਚੇ ਕਿਵੇਂ, ਜਾਂ ਫਿਰ ਇਹਨਾਂ ਦੇ ਬੈਗ ਦੀ ਕਿਸੇ ਨੇ ਕਾਪੀ ਕਰ ਲਈ, ਜਾਂ ਸੱਚੀ ਇਹ ਕੋਈ ਕੰਪਨੀ ਹੈ ਜਿਹੜੀ ਸਹੀ DAP ਵੀ ਬਣਾਉਂਦੀ ਹੈ, ਜਾਂ ਫਿਰ ਨਕਲੀ ਹੀ ਇਹ ਫਰਮ ਜਿਹੜੀ ਆ ਉਹ ਰਜਿਸਟਰਡ ਕਰਾਈ ਗਈ ਹੈ। ਸੋ ਅਜਿਹੇ ਸਵਾਲ ਨੇ। ਦੋ ਸੈਂਪਲ ਲਏ ਗਏ ਨੇ ਇਹਦੇ। ਜੇਕਰ ਸੈਂਪਲ ਪਾਸ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਵੱਡੀ ਕਾਰਵਾਈ ਦੀ ਤਿਆਰੀ ਇਸ ਕੰਪਨੀ ਦੇ ਉੱਤੇ ਹੋ ਸਕਦੀ ਹੈ ਤੇ ਜਿਹੜੇ ਡੀਲਰ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਚਾਰ ਵਿਅਕਤੀ ਹਿਰਾਸਤ ਦੇ ਵਿੱਚ ਲਏ ਨੇ। ਇਹਨਾਂ ਦੇ ਵਿੱਚੋਂ ਕੁਝ ਕੁ ਤਾਂ ਜਿਹੜੇ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਨੇ, ਇੱਕ ਮੋਗੇ ਦਾ ਸਤਨਾਮ ਜਸਵਿੰਦਰ ਸਿੰਘ ਹੈ ਦੁਸਾਂਝ ਦਾ, ਤੇ ਇੱਕ ਸਤਨਾਮ ਸਿੰਘ ਆ, ਇੱਕ ਗੁਰੂ ਹਰਸਹਾਏ ਤੋਂ ਜਿਹੜਾ ਬੰਦਾ ਲੈ ਕੇ ਆਇਆ ਸੀ ਉਹ ਆ। ਤਾਂ ਕੁੱਲ ਮਿਲਾ ਕੇ ਕਿਸਾਨਾਂ ਨਾਲ ਧੋਖਾ ਹੁੰਦੇ ਹੁੰਦੇ ਬਚ ਗਿਆ ਤੇ ਹੋਰ ਕਿਸਾਨਾਂ ਨੂੰ ਵੀ ਕੰਨ ਹੋ ਗਏ ਹੋਣਗੇ ਕਿ ਜੇਕਰ ਆਪਾਂ ਇਸ ਤਰ੍ਹਾਂ ਦੇ ਨਾਲ ਕਾਹਲੀ ਦੇ ਵਿੱਚ DAP ਮੰਗਵਾ ਲਾਂਗੇ ਤਾਂ ਉਹਦਾ ਫਾਇਦਾ ਨਹੀਂ, ਨੁਕਸਾਨ ਹੀ ਹੋਣਾ ਹੈ।
ਜੀ।
ਪਿੱਛੇ ਜੇ ਜਿਹੜੇ ਬਹਿਰੂ ਸਾਹਿਬ ਨੇ, ਕਿਸਾਨ ਆਗੂ ਨੇ ਸਤਨਾਮ ਸਿੰਘ ਬਹਿਰੂ, ਉਹਨਾਂ ਨੇ ਵੀ ਮੁੱਦਾ ਚੁੱਕਿਆ ਸੀ। ਕਹਿੰਦੇ ਜੀ ਕੇਂਦਰ ਸਰਕਾਰ ਦੇ ਕੋਲ ਜਾਂ ਕੇਂਦਰ ਸਰਕਾਰ ਨੇ ਅੱਗੇ ਜਿਹੜੀਆਂ ਫੈਕਟਰੀਆਂ ਦੇ ਵਿੱਚ DAP ਬਣਦੀ ਹੈ ਉਹਨਾਂ ਨੂੰ ਕੋਈ ਪ੍ਰਪੋਜ਼ਲ ਭੇਜਿਆ ਹੀ ਨਹੀਂ। ਪਿੱਛੇ ਜੇ ਵੀ ਜਦੋਂ ਕਣਕ ਦਾ ਸੀਜ਼ਨ ਆਇਆ ਤਾਂ DAP ਵਾਸਤੇ ਇੰਨਾ ਕੁ ਰੌਲਾ ਪੈ ਗਿਆ ਕਿ DAP store ਹੋਣ ਲੱਗ ਪਈ। ਜਿਹੜੇ ਵਪਾਰੀ ਸੀਗੇ ਉਹਨਾਂ ਨੂੰ DAP ਦਾ ਕੋਟਾ ਘਟਾਤਾ, ਜਿਨ੍ਹਾਂ ਕੋਲੇ ਗਿਆ ਉਹਨਾਂ ਨੇ ਵੱਧ ਕੀਮਤ ਦੇ ਉੱਤੇ ਵੇਚਣਾ ਸ਼ੁਰੂ ਕਰਤਾ। ਕਿਸਾਨਾਂ ਨੇ ਨਾਕੇ ਲਾ ਲਾ ਕੇ ਟਰੱਕ ਘੇਰੇ, ਗੱਡੀਆਂ ਘੇਰੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਬਲੈਕਮੇਲ ਜਿਹੜੀ ਉਹ ਸਮਗਲਿੰਗ ਨਾ ਹੋ ਸਕੇ।
ਜੀ।
ਤਾਂ ਕੁੱਲ ਮਿਲਾ ਕੇ ਕਿਸਾਨਾਂ ਲਈ ਥੋੜ੍ਹੀ ਜਿਹੀ ਚੁਣੌਤੀ ਵੀ ਹੈ, ਸਰਕਾਰ ਲਈ ਵੀ ਚੁਣੌਤੀ ਹੈ। ਸਰਕਾਰ ਨੇ ਹਾਲਾਂਕਿ ਚਿੱਠੀ ਲਗਾਤਾਰ ਪਾਈ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਦੇ ਮਸਲੇ ਦਾ ਹੱਲ ਕੱਢੋ, DAP ਜਿੰਨੀ ਸਾਨੂੰ ਚਾਹੀਦੀ ਹੈ ਪੰਜਾਬ ਦੇ ਵਿੱਚ ਖੇਤੀ ਵਾਸਤੇ ਓਨੀ ਮੁਹੱਈਆ ਕਰਾਈ ਜਾਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।